ਜੰਗ ਤਾਂ ਇੱਕ ਸਰਬਨਾਸ਼ ਦੀ ਨਿਸ਼ਾਨੀ ਹੈ। ਜਿਹੜਾ ਜੰਗ ਹੈ ਨਾ, ਜੰਗ ਤਾਂ ਦੇਖੋ ਲੋਕ ਚੰਦ ਤੇ ਪਹੁੰਚ ਗਏ। ਅਮਰੀਕਾ, ਕੈਨੇਡਾ ਐਡੇ ਵੱਡੇ ਮੁਲਕ ਨੇ, ਤੁਸੀਂ ਉਹਨਾਂ ਦਾ ਕਦੀ ਜੰਗ ਸੁਣਿਆ? ਕਦੀ ਜੰਗ ਨਹੀਂ ਹੋਈ। ਤੁਸੀਂ ਮੈਨੂੰ ਇਹ ਦੱਸੋ, ਪਹਿਲਗਾਮ 'ਚ ਬੰਦੇ ਮਾਰੇ, ਮੈਂ ਨਾ ਬੜੇ ਮਾੜੀ ਗੱਲ ਹੋਈ ਆ, ਬੜਾ ਦੁੱਖ ਲੱਗਾ ਯਾਰ, ਉਹ ਨਜਾਇਜ਼ ਬੰਦੇ ਮਾਰ ਦੇਣੇ, ਬੜਾ ਦੁੱਖ ਹੈ। ਪਰ ਗੱਲ ਇੱਕ ਚੀਜ਼ ਕਲੀਅਰ ਕਰਨੀ, ਵਰਲਡ ਦੇ ਸਾਹਮਣੇ ਰੱਖਣੀ ਵੀ ਆਹ ਬੰਦੇ ਜਿਹੜੇ ਆ, ਇਹ ਫਲਾਣੇ ਨੇ ਮਾਰੇ ਆ। ਉਹਦੇ ਸਬੂਤ ਦੇਣੇ, ਉਹਦਾ ਪਤਾ ਲੱਗਣਾ। ਤੁਸੀਂ ਇੱਕ ਚੀਜ਼ ਵੇਖੋ, ਮੈਂ ਕਹਿੰਦਾ ਜੇ ਉਹ ਬੰਦੇ ਪਾਕਿਸਤਾਨ ਨੇ ਮਰਵਾਏ ਆ, ਇਹਨਾਂ ਨੂੰ ਸਬੂਤ ਦੇਣੇ ਚਾਹੀਦੇ ਆ। ਹਜਮ ਹੋਣੀ ਚਾਹੀਦੀ ਆ ਗੱਲ, ਪਤਾ ਹੋਵੇ ਵੀ ਇਹ ਫਲਾਣੇ ਨੇ ਮਰਵਾਏ ਆ।
ਸਰ, ਪਾਕਿਸਤਾਨ ਤਾਂ ਆਪ ਕਹਿ ਰਿਹਾ ਕਿ ਜਿਹੜੀ ਉੱਥੇ ਟ੍ਰੇਨਿੰਗ ਦਿੱਤੀ ਜਾਂਦੀ ਹੈ, ਉਹ ਸਾਫ਼ ਕਹਿ ਰਿਹਾ ਕਿ ਸਾਡੇ ਟ੍ਰੇਨਿੰਗ ਦਿੱਤੀ ਨਹੀਂ ਜਾ ਰਹੀ ਹੈ ਹੀ ਪਾਕਿਸਤਾਨ ਦੇ ਵਿੱਚ ਅੱਤਵਾਦੀ।
ਮੈਂ ਜਿਹੜੀ ਗੱਲ ਇੱਕ ਕਰਨੀ ਚਾਹੁੰਦਾ, ਤੁਸੀਂ ਮੈਨੂੰ ਇਹ ਦੱਸੋ, ਉੱਥੇ ਚੈੱਕ ਪੋਸਟਾਂ 8 ਦਿਨ ਪਹਿਲਾਂ ਹਟਾ ਲੈਣੀਆਂ ਜਿਹੜੀਆਂ ਲੱਗੀਆਂ ਸੀ, ਉਹ ਕਿਉਂ ਹਟਾਈਆਂ ਗਈਆਂ? ਉਹਨਾਂ ਨੂੰ ਕਿਉਂ ਉੱਥੋਂ ਹਟਾਇਆ ਗਿਆ? ਜੇ ਮੰਨ ਲਓ ਆਪਾਂ ਕਿਸੇ ਬੰਦੇ ਨੇ ਬੰਦੇ ਮਾਰਨੇ ਆ, ਤਾਂ ਉਹ ਤਾਂ ਆਉਂਦਾ, ਸ਼ੂਟ ਕਰਦਾ, ਪੰਜ 'ਚ ਭੱਜ ਕੇ ਗਾਂਹ ਜਾਂਦਾ, ਪਤਾ ਹੀ ਨਹੀਂ ਲੱਗਦਾ। ਮੈਂ ਸਮਝਦਾ ਉੱਥੇ ਉਹਨਾਂ ਨੂੰ 25-30 ਮਿੰਟ ਲੱਗੇ ਨਾਂ ਪੁੱਛਦਿਆਂ ਨੂੰ ਵੀ ਤੂੰ ਫਲਾਣਾ ਨਾਂ ਦਾ, ਉਹਦੇ ਵਿੱਚ ਹਿੰਦੂ ਵੀ ਮਰੇ, ਮੁਸਲਮਾਨ ਵੀ ਮਰੇ। ਮੈਂ ਸਮਝਦਾ ਉਹਦੇ ਵਿੱਚ ਬੜਾ ਇੱਕ ਵੱਡਾ, ਮੈਂ ਸਮਝਦਾ ਇੱਕ ਘਾਟਾ ਪੈ ਗਿਆ। ਜਿਹੜੇ ਪਰਿਵਾਰਾਂ ਦੇ ਜੀ ਮਰ ਗਏ, ਇੱਕ ਉਹ ਨਵਾਂ ਵਿਆਹਿਆ ਜੋੜਾ, ਉਹ ਮੈਂ ਸਮਝਦਾ ਯਾਰ ਉਹ ਕਰਲਾਹਟ ਉਹਨਾਂ ਦੇ ਸੁਣੇ ਨਹੀਂ ਸੀ ਜਾਂਦੇ। ਇਹ ਜਿਹੜਾ ਮਰੇ ਆ ਬੰਦੇ, ਮੈਂ ਕਹਿੰਦਾ ਜਿਨ੍ਹਾਂ ਮਾਰੇ ਆ, ਮੈਂ ਇੱਕ ਗੱਲ ਕਰਨਾ, ਜਿਨ੍ਹਾਂ ਮਾਰੇ ਆ, ਭਾਵੇਂ ਉਹ ਪਾਕਿਸਤਾਨੀ ਆ, ਭਾਵੇਂ ਉਹ ਹਿੰਦੁਸਤਾਨੀ ਆ, ਭਾਵੇਂ ਕੋਈ ਆ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਕੀ ਲੱਗਦਾ ਸਰ ਤੁਹਾਨੂੰ?
ਜੇ ਉਹਨਾਂ ਨੂੰ ਸਜ਼ਾ ਨਹੀਂ ਮਿਲਦੀ ਤਾਂ ਅੱਗੇ ਵਾਸਤੇ ਉਹ ਫੇਰ ਕਿਸੇ ਦਾ ਨੁਕਸਾਨ ਕਰ ਦੇਣਗੇ। ਪਰ ਉਹਦੇ ਬਣਾ ਤੇ ਯਾਰ ਇੱਕ ਗੱਲ ਵੇਖਣ 'ਚ ਆਈ, ਉਹਦੀ ਤਰਜ਼ ਤੇ ਇੱਕ ਗੱਲ ਵੇਖਣ 'ਚ ਜਿਹੜੀ ਮਿਲੀ, ਇੱਕ ਫਿਰਕੇ ਨੂੰ ਟਾਰਗੇਟ ਬਣਾ ਕੇ ਕਿਸੇ ਦੀ ਰੇਹੜੀ ਤੋੜ ਦੇਣੀ, ਕਿਸੇ ਦਾ ਛਿੱਤਰ ਮਾਰ ਦੇਣੇ, ਕਿਸੇ ਨੂੰ ਫਲਾਣਾ ਕਰ ਦੇਣਾ, ਇਹ ਗੱਲ ਵਧੀਆ ਕੋਈ? ਗੱਲ ਕੀ ਆ? ਦੋਸ਼ੀ ਨੂੰ ਸਜ਼ਾ ਮਿਲੇ, ਕੋਈ ਗੁਨਾਹ ਨਹੀਂ, ਪਰ ਨਜਾਇਜ਼ ਬੰਦੇ ਮਾਰ ਦੇਣੇ। ਮੰਨ ਲਓ ਹੁਣ ਤੁਹਾਡੇ ਸਾਹਮਣੇ ਇੱਕ ਐਗਜ਼ਾਮਪਲ ਆ।
ਜਿਹੜੇ ਸਾਡੇ ਮਰੇ, ਨਜਾਇਜ਼ ਨਹੀਂ ਸੀ?
ਮੈਂ ਜਿਹੜੀ ਗੱਲ ਇੱਕ ਕਹਿਣ ਡਿਆ, ਮੈਂ ਇਹ ਗੱਲ ਤੁਹਾਡੀ ਸਪਸ਼ਟ ਕਰਤੀ।
ਜੀ।
ਜਿਹੜੇ ਬੰਦੇ ਮਾਰੇ ਆ, ਜਿਨ੍ਹਾਂ ਮਾਰੇ ਆ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਉਹ ਬੰਦੇ ਸਾਡੇ ਹੀ ਆ ਜਿਹੜੇ ਮਰੇ ਆ।
ਸਰ, ਕੀ ਲੱਗਦਾ ਤੁਹਾਨੂੰ ਕਿ ਏਜੰਸੀ ਦਾ ਕੰਮ ਹੈ ਕਿਸੇ ਦਾ ਕਿ ਜਾਂ ਮਾਹੌਲ ਖਰਾਬ ਕੀਤਾ ਜਾ ਰਿਹਾ?
ਇਹ ਜਿਹੜਾ ਕੰਮ ਹੈ, ਇਹ ਬੜੀ ਇੱਕ ਵਿਚਾਰਨ ਦੀ ਘੜੀ ਹੈ। ਪਹਿਲਾ ਨੰਬਰ ਤੇ ਇਹ ਸੀ ਜਿਹੜਾ ਜੰਗ ਦਾ ਮਾਹੌਲ ਪੈਦਾ ਕਰ ਦੇਣਾ, ਜੰਗ ਲਾ ਦੇਣਾ, ਮੁਲਕਾਂ ਦੀ ਜੰਗ ਲਾ ਦੇਣੀ, ਮੈਂ ਸਮਝਦਾ ਇਹ ਤਾਂ ਇੱਕ ਬੈਠ ਕੇ ਵਿਚਾਰਨ ਵਾਲਾ ਮਸਲਾ, ਇਹ ਮਸਲਾ ਬੈਠ ਕੇ ਵਿਚਾਰਨ ਵਾਲਾ। ਇਹ ਬੜਾ ਗੰਭੀਰ ਮੁੱਦਾ ਆ। ਇਹ 26 ਜਾਨਾਂ ਗਈਆਂ, ਉਹਨਾਂ ਨੂੰ ਅਜਾਈਂ ਨਹੀਂ ਜਾਣ ਦੇਣਾ ਚਾਹੀਦਾ। ਪਰ ਉਹਨਾਂ 26 ਜਾਨਾਂ ਦੇ ਬਦਲੇ ਜੰਗ ਲਾ ਕੇ ਲੱਖਾਂ ਜਾਨਾਂ ਹੋਰ ਚਲੇ ਜਾਣ, ਇਹ ਕਿੱਧਰ ਦੀ ਸਿਆਣਪ ਹੈ? ਜੇ ਜੰਗ ਲੱਗਾ ਤੇ ਯਾਰੋ, ਇੱਧਰ ਪੰਜਾਬ ਦਾ ਨੁਕਸਾਨ ਹੋਣਾ ਵੱਧ, ਉਧਰ ਵੀ ਪੰਜਾਬ ਆ।
ਜੀ ਜੀ ਜੀ
ਉਧਰ ਨਨਕਾਣਾ ਸਾਹਿਬ ਆ, ਇੱਧਰ ਦਰਬਾਰ ਸਾਹਿਬ ਆ। ਮੈਂ ਸਮਝਦਾ ਜੇ ਖੁਦਾ ਨਾ ਖਾਸਤਾ ਕੋਈ ਬੰਬ ਚੱਲ ਗਿਆ, ਕੋਈ ਦਰਬਾਰ ਸਾਹਿਬ ਦੇ ਲਾਗੇ ਕਿਤੇ, ਦਰਬਾਰ ਸਾਹਿਬ ਪਵਿੱਤਰ ਸ਼ਹਿਰ ਦੇ ਲਾਗੇ ਕਿਤੇ ਡਿੱਗੇਗਾ, ਤੇ ਯਾਰ ਉਹ ਘਾਟਾ ਪੂਰਾ ਨਹੀਂ ਹੋਣਾ। ਮੈਂ ਇਹ ਗੱਲ ਕਹਿਣੀ ਚਾਹੁੰਦਾ, ਇਹ ਜੰਗ ਜਿਹੜਾ ਇਹ ਨਹੀਂ ਹੋਣਾ ਚਾਹੀਦਾ। ਇਹ ਮਸਲੇ ਬੈਠ ਕੇ ਵਿਚਾਰਨੇ ਚਾਹੀਦੇ ਆ। ਜਿਹੜੇ ਹੁਣ ਮੰਨ ਲਓ ਆਹ ਬੰਬ ਡਿੱਗੇ ਆ, ਕਈ ਨਿਹੱਥੇ ਮਾਰੇ ਗਏ ਆ, ਇੱਕ ਪੁੰਛ ਦੇ ਵਿੱਚ ਉਹ ਇੱਕ ਸੇਵਾਦਾਰ ਮਾਰਿਆ ਗਿਆ। ਇਦਾਂ ਹੀ ਕੁਝ ਪਾਕਿਸਤਾਨ ਦੇ ਵਿੱਚ, ਜਿਵੇਂ ਹੁਣ ਆਪਣੇ ਬੰਦੇ ਕਹਿ ਰਹੇ ਆ ਵੀ ਅਸੀਂ ਪਾਕਿਸਤਾਨ ਦੇ ਵਿੱਚ ਮਾਰਤੇ ਬੰਦੇ, ਉਹ ਕਹਿ ਰਹੇ ਆ ਨਜਾਇਜ਼ ਪਬਲਿਕ ਦੇ ਉੱਤੇ ਬੰਬ ਗਿਰ ਗਏ। ਮੈਂ ਸਮਝਦਾ ਇਹ ਜਿਹੜੀਆਂ ਗੱਲਾਂ ਆ, ਇਹ ਬੈਠ ਕੇ ਵਿਚਾਰਨ ਵਾਲੀਆਂ ਗੱਲਾਂ।
ਇਹ ਸਰਕਾਰ ਨੂੰ ਚੀਜ਼ ਸੋਚ ਕੇ
ਇਹ ਨਿਹੱਥੇ ਜਿਹੜੇ ਆ, ਜੇ 26 ਨਿਹੱਥੇ ਮਰੇ ਆ ਤੇ ਜਿਨ੍ਹਾਂ ਦੇ ਬੰਬ ਡਿੱਗਣਾ, ਕੋਈ ਸੁੱਤਾ ਪਿਆ ਹੋਣਾ, ਕੋਈ ਕੰਮ ਕਰ ਰਿਹਾ ਹੋਣਾ, ਕੋਈ ਰੋਟੀ ਆਪਣੇ ਬੱਚੇ ਨੂੰ ਦੇਣ ਗਿਆ ਹੋਣਾ, ਤੇ ਯਾਰੋ ਜੇ ਉਹ ਮਰ ਜਾਣਗੇ, ਉਹ ਘਾਟਾ ਕਿੱਥੋਂ ਪੂਰਾ ਹੋਊ?
ਕੀ ਅਪੀਲ ਸਰਕਾਰ ਨੂੰ ਕਰਨਾ ਚਾਹੁੰਦੇ ਹੋ ਕਿ ਬਹਿ ਕੇ ਜਿਹੜਾ ਸਮਝੌਤਾ ਕੀਤਾ ਜਾਵੇ?
ਅਸੀਂ ਤਾਂ ਇੱਕੋ ਹੀ ਗੱਲ ਚਾਹੁੰਦੇ ਆ ਕਿ ਪੰਜਾਬ ਨੇ ਬੜਾ ਸੰਤਾਪ ਹੰਢਾਇਆ। ਇਹ ਜੰਗ ਜਿਹੜੀ ਪੰਜਾਬ ਫੇਰ ਸ਼ੁਰੂ ਹੋ ਗਈ, ਪੰਜਾਬ 84 ਦਾ ਸੰਤਾਪ ਘਾਟਾ ਨਹੀਂ ਪੂਰਾ ਹੋਇਆ। ਤੁਸੀਂ ਮੈਨੂੰ ਇਹ ਦੱਸੋ, ਜੇ 84 ਦੇ ਵਿੱਚ ਖਾੜਕੂ ਸ਼ਹੀਦ ਹੋਏ, ਉਹ ਵੀ ਸਿੱਖ, ਜੇਲ੍ਹਾਂ 'ਚ ਗਏ, ਉਹ ਵੀ ਸਿੱਖ, ਤੇ ਜੇ ਕੋਈ ਆਮ ਬੰਦੇ ਮਰੇ, ਉਹ ਵੀ ਸਿੱਖ। ਨੁਕਸਾਨ ਤਾਂ ਪੰਜਾਬ ਦਾ ਹੋਇਆ। ਜੇ ਹਿੰਦੂ ਵੀ ਮਰੇ ਤਾਂ ਉਹ ਵੀ ਸਾਡੇ ਪੰਜਾਬੀ ਭਰਾ ਸੀ। ਸਾਡਾ ਰਹਿਣ ਸਹਿਣ ਇੱਕੋ ਜਿਹਾ। ਮੁਸਲਮਾਨ ਮਰੇ, ਉਹ ਵੀ ਸਾਡੇ ਪੰਜਾਬੀ ਭਰਾ ਸੀ। ਸਾਡਾ ਇੱਥੇ ਭਾਵੇਂ ਕੋਈ ਹਿੰਦੂ ਆ, ਭਾਵੇਂ ਕੋਈ ਮੁਸਲਮਾਨ ਆ, ਭਾਵੇਂ ਕੋਈ ਸਿੱਖ ਆ, ਭਾਵੇਂ ਕੋਈ ਈਸਾਈ ਆ, ਭਾਵੇਂ ਕੋਈ ਰੰਗਰੇਟਾ ਤੇ ਭਾਵੇਂ ਕੋਈ ਆ, ਉਹ ਸਾਰੇ ਸਾਡੇ ਭਰਾ ਨੇ। ਗੁਰੂ ਸਾਹਿਬ ਦਾ ਮਿਸ਼ਨ ਹੈ, ਸਭੇ ਸਾਂਝੀਵਾਲ ਸਦਾਇਨ, ਕੋਇ ਨਾ ਦਿਸੈ ਬਾਹਰਾ ਜੀਉ। ਜੇ ਜੰਗ ਅੱਜ ਲੱਗ ਰਹੀ ਹੈ ਤੇ ਮੈਂ ਸਮਝਦਾ ਸੱਚਾ ਸਿੱਖ ਜਿਹੜਾ ਉਹ ਨਹੀਂ ਚਾਹੁੰਦਾ, ਕਿਉਂਕਿ ਬੜਾ ਸੰਤਾਪ ਹੰਢਾਇਆ ਪੰਜਾਬ ਨੇ।